जय गौ माता, जय गोपाला। श्री प्राचीन गौशाला रायकोट रोड बरनाला, आज 26/7/2024। आज की ये हालात हैं। ये यहाँ देख सकते हैं आप, छोटे बच्चों के पास इतना इतना गोहा।
6-6 ਇੰਚ ਗੋਹਾ।
ये आप देख सकते हैं।
ਬੱਚੇ ਜਿਹੜੀ ਜੀ ਬੈਠੇ ਆ ਜੀ ਚ।
ये यहाँ नरक की स्थिति बनी हुई है यहाँ पे।
ਹਫਤਾ ਹਫਤਾ ਹੋ ਗਿਆ ਗੋਹਾ ਸਾਫ਼ ਨਹੀਂ ਕੀਤਾ।
इतना मच्छर है यहाँ। यहाँ पर दूध वाली गायें रहती हैं। ये हाल है यहाँ के। श्री प्राचीन गौशाला रायकोट रोड बरनाला, ये देख सकते हैं आप। यहाँ कोई देखने वाला नहीं है, कोई मैनेजमेंट नहीं है, कोई प्रशासन यहाँ पर ध्यान नहीं देता। और शहरवासी अगर चाहें तो यहाँ कुछ ना कुछ हो सकता है, लेकिन
ਮੁਲਾਜ਼ਮ ਕੋਈ ਨਹੀਂ ਇੱਥੇ, ਕੋਈ ਮੁਲਾਜ਼ਮ ਨਹੀਂ ਹੈ। ਗੋਹਾ 6-6 ਇੰਚ ਹੈ, ਹਫਤੇ ਹਫਤੇ ਦਾ ਗੋਹਾ ਪਿਆ ਹੈ, ਗਊਆਂ।
ਚਲੋ ਜੀ।
ਨਾ ਤਾਂ ਇਸੇ ਗਊਸ਼ਾਲਾ ਦੇ ਕੋਈ ਮੁਲਾਜ਼ਮ ਹੈ। 6-6 ਇੰਚ ਗੋਹਾ ਹੈ, ਹਫਤੇ ਹਫਤੇ ਦਾ ਗੋਹਾ ਪਿਆ ਹੈ। ਗਊਆਂ ਦੇ ਬੱਚੇ ਗਊ ਉਹਦੇ ਵਿੱਚ ਬੈਠੇ ਰਹਿੰਦੇ ਆ, ਖੜੇ ਰਹਿੰਦੇ ਆ। ਨਾ ਖਾਣ ਨੂੰ ਪੈਂਦਾ ਹੈ, ਨਾ ਪੀਣ ਨੂੰ ਪੈਂਦਾ ਇਹਨਾਂ ਨੂੰ, ਨਾ ਪਾਣੀ ਦੀ ਖੇਲ ਸਾਫ਼ ਹੁੰਦੀ ਹੈ। ਨਾਲੇ ਉਧਰ ਹੱਥ ਕਰ ਦੋ ਜੀ। ਆਹ ਗੋਹਾ ਦੇਖ ਲਓ ਤੁਸੀਂ, 6-6 ਇੰਚ ਗੋਹਾ ਹਫਤੇ ਹਫਤੇ ਦਾ, ਜਿਹਦੇ ਗਊਆਂ ਤੇ ਬੱਚੇ ਟੱਠੇ ਖੜੇ ਨੇ। ਇਹਨਾਂ ਨੂੰ ਮੈਨੇਜਮੈਂਟ ਨੂੰ ਸ਼ਰਮ ਨਹੀਂ ਆਉਂਦੀ? ਮੈਨੇਜਮੈਂਟ ਨੂੰ ਦਿਸਦਾ ਨਹੀਂਗਾ ਵੀ ਇਹਨੂੰ ਚੁਕਾਵੇ ਤੇ ਮੁਲਾਜ਼ਮ ਨਹੀਂ ਹੈਗਾ ਤੇ ਨਾ ਮੁਲਾਜ਼ਮ ਭੇਜਦਾ।
ਇਹ ਹਾਲ ਹੈ ਜੀ ਸ਼੍ਰੀ ਪ੍ਰਾਚੀਨ ਗਊਸ਼ਾਲਾ ਰਾਏਕੋਟ ਰੋਡ ਬਰਨਾਲਾ, ਜਿਹਦੇ ਪਹਿਲਾਂ ਵੀ ਬਹੁਤ ਵੀਡੀਓ ਪੈ ਚੁੱਕੀਆਂ ਨੇ। ਅੱਜ ਫੇਰ ਜੇ ਸੇਵਾਦਾਰ ਜੋ ਇੱਥੇ ਸਵੇਰੇ ਸੇਵਾ ਕਰਨ ਆਉਂਦੇ ਨੇ, ਉਹ ਇਸ ਤੋਂ ਬਹੁਤ ਤੰਗ ਪਰੇਸ਼ਾਨ ਨੇ, ਦੇਖ ਸਕਦੇ ਨੇ। ਇਹ ਵਿਚਾਰੇ ਇਕੱਲੇ ਵੀ ਕੀ ਕਰਨਗੇ? ਕੋਈ ਇਹਨਾਂ ਦਾ ਸਾਥ ਨਹੀਂ ਦੇਣ ਵਾਲਾ, ਕੋਈ ਮੈਨੇਜਮੈਂਟ ਨਹੀਂ ਸਾਥ ਦਿੰਦੀ, ਪ੍ਰਸ਼ਾਸਨ ਨਹੀਂ ਸਾਥ ਦਿੰਦਾ। ਇਹ ਦੇਖ ਸਕਦੇ ਹੋ ਤੁਸੀਂ, ਇੱਥੇ ਸਫਾਈ ਦਾ ਬੁਰਾ ਹਾਲ ਹੈ। ਕੋਈ ਗਾਂ ਬਿਮਾਰ ਹੈ ਤਾਂ ਬਿਮਾਰ ਹੈ, ਜੇ ਕੋਈ ਮਰਦੀ ਹੈ ਤਾਂ ਮਰੀ ਜਾਣ ਦਿਓ, ਕੋਈ ਮਤਲਬ ਨਹੀਂ।
ਅਮਰਜੀਤ ਨੂੰ ਕਿਹਾ ਜਾਂਦਾ ਕੁਝ ਕੰਮ ਕਰਾ ਦਿਓ, ਕਹਿੰਦਾ ਮੈਂ ਮਰਜ਼ੀ ਵੀਡੀਓ ਪਾਈ ਜਾਓ।
ਮੁਲਾਜ਼ਮ ਇੱਕ ਵੀ ਨਹੀਂ ਹੈਗਾ ਇੱਥੇ। ਕੱਲਾ ਦੁੱਧ ਵਾਲਾ ਮੁਲਾਜ਼ਮ ਹੈ ਜਿਹੜਾ ਦੁੱਧ ਚੋ ਕੇ ਲੱਗ ਜਾਂਦਾ ਹੈ। ਕੱਲਾ ਦੁੱਧ ਹੀ ਮਤਲਬ ਹੈ ਉਹਨੂੰ।